ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਖੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਮਤੀ ਦਾ ਸਿਆਰੇ ਨਾਲ।